ਆਓ ਅਸੀਂ ਅਭਾਜ ਸੰਖਿਆਵਾਂ ਬਾਰੇ ਗੱਲ ਕਰਦੇ ਹਾਂ। ਅਭਾਜ ਸੰਖਿਆਵਾਂ ਉਹ ਪ੍ਰਾਕ੍ਰਿਤਿਕ ਸੰਖਿਆਵਾਂ ਹੁੰਦੀਆਂ ਨੇ ਜਿਹੜੀਆਂ ਕੇਵਲ ਆਪਣੇ ਆਪ ਨਾਲ ਭਾਗ ਹੁੰਦੀਆਂ ਨੇ ਜਾਂ ਇੱਕ ਨਾਲ ਭਾਗ ਹੁੰਦੀਆਂ ਨੇ। ਇਸ ਤੋਂ ਇਲਾਵਾ ਔਰ ਉਹ ਕਿਸੇ ਸੰਖਿਆ ਦੇ ਨਾਲ ਉਹ ਭਾਗ ਨਹੀਂ ਹੁੰਦੀਆਂ। ਤਾਂ ਅਸੀਂ ਇੱਥੇ ਲਿਖ ਵੀ ਲੈਂਦੇ ਹਾਂ ਕਿ ਉਹ ਪ੍ਰਾਕ੍ਰਿਤਿਕ ਸੰਖਿਆਵਾਂ ਜਿਹੜੀਆਂ ਇੱਕ ਨਾਲ ਅਤੇ ਆਪ ਉਹੀ ਸੰਖਿਆ ਨਾਲ ਭਾਗ ਹੋਣ, ਉਹ ਅਭਾਜ ਸੰਖਿਆਵਾਂ ਕਹਿਲਾਉਂਦੀਆਂ ਨੇ। ਮਤਲਬ ਕਿ ਉਹ ਆਪਣੇ ਆਪ ਨਾਲ ਭਾਗ ਹੁੰਦੀਆਂ ਨੇ ਤੇ ਸਿਰਫ ਇੱਕ ਨਾਲ ਭਾਗ ਹੁੰਦੀਆਂ, ਮਤਲਬ ਸਿਰਫ ਦੋ ਪ੍ਰਾਕ੍ਰਿਤਿਕ ਸੰਖਿਆਵਾਂ ਦੇ ਨਾਲ ਉਹ ਭਾਗ ਹੁੰਦੀਆਂ ਨੇ, ਉਹਨਾਂ ਨੂੰ ਅਸੀਂ ਅਭਾਜ ਸੰਖਿਆਵਾਂ ਆਖਦੇ ਹਾਂ। ਤਾਂ ਆਓ ਅਸੀਂ ਇੱਕ ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਇੱਕ ਸਾਡੀ ਪਹਿਲੀ ਪ੍ਰਾਕ੍ਰਿਤਿਕ ਸੰਖਿਆ, ਤੇ ਦੇਖਦੇ ਹਾਂ ਕਿ ਇਹ ਅਭਾਜ ਸੰਖਿਆ ਹੈ ਜਾਂ ਨਹੀਂ। ਜੋ ਇੱਕ ਹੈ ਉਹ ਇੱਕ ਦੇ ਨਾਲ ਹੀ ਭਾਗ ਹੁੰਦਾ ਹੈ, ਹੋਰ ਕਿਸੇ ਸੰਖਿਆ ਦੇ ਨਾਲ ਉਹ ਭਾਗ ਹੀ ਨਹੀਂ ਹੁੰਦਾ। ਪਰ ਅਭਾਜ ਸੰਖਿਆਵਾਂ ਦਾ ਸਾਡੇ ਕੋਲ ਕੀ ਹੈ ਕਿ ਉਹ ਦੋ ਸੰਖਿਆਵਾਂ ਨਾਲ ਭਾਗ ਹੋਣੀ ਚਾਹੀਦੀ ਹੈ। ਇਹ ਇੱਕ ਉਹ ਇੱਕ ਨਾਲ ਹੋਵੇ ਤੇ ਇੱਕ ਉਹ ਆਪਣੇ ਆਪ ਨਾਲ ਹੋਵੇ, ਪਰ ਇੱਕ ਤਾਂ ਕੇਵਲ ਇੱਕ ਨਾਲ ਹੀ ਭਾਗ ਹੋ ਰਿਹਾ। ਇਸ ਦਾ ਮਤਲਬ ਕਿ ਇੱਕ ਜਿਹੜੀ ਆ ਉਹ ਅਭਾਜ ਸੰਖਿਆ ਨਹੀਂ ਹੈ। ਤਾਂ ਅਸੀਂ ਇੱਥੇ ਉੱਪਰ ਕਾਟਾ ਲਗਾ ਦਿੰਦੇ ਵੀ ਇਹ ਸਾਡੀ ਅਭਾਜ ਸੰਖਿਆ ਨਹੀਂ ਹੈ। ਤਾਂ ਉਹ ਇੱਕ ਤੋਂ ਬਾਅਦ ਅਸੀਂ ਦੋ ਬਾਰੇ ਗੱਲ ਕਰਦੇ ਹਾਂ। ਜੋ 2 ਹੈ ਉਹ ਇੱਕ ਨਾਲ ਵੀ ਭਾਗ ਹੁੰਦਾ ਹੈ ਅਤੇ 2 2 ਨਾਲ ਵੀ ਭਾਗ ਹੁੰਦਾ ਹੈ। ਇਸ ਦਾ ਮਤਲਬ ਕੀ ਹੈ ਕਿ ਉਹ ਇੱਕ ਨਾਲ ਵੀ ਭਾਗ ਹੋ ਰਿਹਾ ਤੇ ਉਹ 2 ਆਪਣੇ ਆਪ ਨਾਲ ਵੀ ਭਾਗ ਹੋ ਰਿਹਾ, ਤੇ ਇਸ ਤੋਂ ਇਲਾਵਾ 2 ਹੋਰ ਕਿਸੇ ਸੰਖਿਆ ਨਾਲ ਭਾਗ ਹੀ ਨਹੀਂ ਹੋ ਰਿਹਾ। ਇਹਦਾ ਮਤਲਬ ਕੀ ਹੈ ਕਿ 2 ਅਭਾਜ ਸੰਖਿਆ ਹੈ। ਤਾਂ ਅਸੀਂ ਇੱਥੇ ਸਰਕਲ ਲਗਾ ਦਿੰਦੇ ਹਾਂ ਕਿ ਇਹ ਸਾਡੀ 2 ਅਭਾਜ ਸੰਖਿਆ ਹੈ। ਆਓ ਅਸੀਂ 2 ਤੋਂ ਬਾਅਦ 3 ਬਾਰੇ ਗੱਲ ਕਰਦੇ ਹਾਂ। ਆਹ ਅਸੀਂ ਲਿਖ ਲਿਆ 3। 3 ਇੱਕ ਨਾਲ ਵੀ ਭਾਗ ਹੁੰਦਾ ਹੈ, 3 2 ਨਾਲ ਭਾਗ ਹੋ ਹੀ ਨਹੀਂ ਸਕਦਾ, ਤੇ 3 3 ਨਾਲ ਵੀ ਭਾਗ ਹੁੰਦਾ ਹੈ। ਇਹਦਾ ਮਤਲਬ ਕਿ 3 ਵੀ ਇੱਕ ਨਾਲ ਭਾਗ ਹੁੰਦਾ ਤੇ 3 ਆਪਣੇ ਆਪ ਨਾਲ ਵੀ ਭਾਗ ਹੁੰਦਾ ਹੈ। ਇਸ ਤੋਂ ਇਲਾਵਾ ਹੋਰ 3 ਕਿਸੇ ਸੰਖਿਆ ਨਾਲ ਭਾਗ ਹੀ ਨਹੀਂ ਹੁੰਦਾ। ਇਹਦਾ ਮਤਲਬ ਕਿ 3 ਵੀ ਸਾਡੀ ਕੀ ਆ, ਅਭਾਜ ਸੰਖਿਆ ਹੈ। ਤਾਂ ਅਸੀਂ ਇਹ 'ਤੇ ਵੀ ਸਰਕਲ ਲਗਾ ਦਿੰਦੇ ਹਾਂ। ਉਸ ਤੋਂ ਬਾਅਦ ਅੱਗੇ ਸਾਡੇ ਕੋਲ ਹੈ 4, ਤੇ ਜੋ 4 ਹੈ ਉਹ 4 ਇੱਕ ਨਾਲ ਭਾਗ ਹੁੰਦਾ ਹੈ, 4 4 ਨਾਲ ਵੀ ਭਾਗ ਹੁੰਦਾ ਹੈ, ਅਤੇ ਜੋ 4 ਹੈ ਉਹ 2 ਨਾਲ ਵੀ ਭਾਗ ਹੁੰਦਾ ਹੈ। ਇਹਦਾ ਮਤਲਬ ਕੀ ਹੈ ਕਿ ਇਹ 1 ਨਾਲ, 2 ਨਾਲ ਤੇ 4 ਨਾਲ ਤਿੰਨ ਸੰਖਿਆਵਾਂ ਨਾਲ ਭਾਗ ਹੋ ਰਿਹਾ, ਪਰ ਅਭਾਜ ਸੰਖਿਆਵਾਂ ਦੇ ਵਿੱਚ ਤਾਂ ਕੇਵਲ ਇੱਕ ਨਾਲ ਤੇ ਉਹ ਸੰਖਿਆ ਆਪਣੇ ਆਪ ਨਾਲ ਭਾਗ ਹੋਣੀ ਚਾਹੀਦੀ ਹੈ। ਇਸ ਦਾ ਮਤਲਬ ਕੀ ਹੈ ਕਿ ਜੋ 4 ਹੈ ਉਹ 2 ਤੋਂ ਜ਼ਿਆਦਾ ਸੰਖਿਆਵਾਂ ਨਾਲ ਭਾਗ ਹੋ ਰਿਹਾ, ਇਸ ਲਈ ਇਹ ਅਭਾਜ ਸੰਖਿਆ ਨਹੀਂ ਹੈ। ਤਾਂ ਅਸੀਂ ਇਹਦੇ ਉੱਤੇ ਵੀ ਕਾਟਾ ਲਗਾ ਦਿੰਦੇ ਹਾਂ ਵੀ ਇਹ ਵੀ ਸਾਡੀ ਅਭਾਜ ਸੰਖਿਆ ਨਹੀਂ ਹੈ। ਅਸੀਂ ਅੱਗੇ 5 ਦੀ ਗੱਲ ਕਰਦੇ ਹਾਂ। ਆਹ ਲਿਖ ਲਿਆ ਸੀ 5। 5 ਇੱਕ ਨਾਲ ਭਾਗ ਹੁੰਦਾ ਹੈ, 5 2 ਨਾਲ, 3 ਨਾਲ, 4 ਨਾਲ ਭਾਗ ਹੀ ਨਹੀਂ ਹੋਣਾ। ਉਸ ਤੋਂ ਬਾਅਦ 5 5 ਨਾਲ ਵੀ ਭਾਗ ਹੁੰਦਾ ਹੈ। ਇਹਦਾ ਮਤਲਬ ਕੀ ਹੈ ਕਿ ਇਹ 5 ਇੱਕ ਨਾਲ ਵੀ ਭਾਗ ਹੋ ਰਿਹਾ ਤੇ 5 5 ਨਾਲ ਆਪਣੇ ਆਪ ਨਾਲ ਵੀ ਭਾਗ ਹੋ ਰਿਹਾ ਵਾ। ਤਾਂ ਇਹ 5 ਵੀ ਕੀ ਹੈ, ਸਾਡੀ ਅਭਾਜ ਸੰਖਿਆ ਹੈ। ਇਹਨੂੰ ਅਸੀਂ ਸਰਕਲ ਲਗਾ ਤੇ ਇਹ ਵੀ ਸਾਡੀ ਅਭਾਜ ਸੰਖਿਆ। ਤੇ ਜਿਨ੍ਹਾਂ ਤੇ ਅਸੀਂ ਸਰਕਲ ਲਗਾ ਰਹੇ ਹਾਂ, ਮਤਲਬ ਕਿ ਗੋਲੇ ਲਗਾ ਰਹੇ ਹਾਂ, ਸਾਡੀ ਕੀ ਆ, ਅਭਾਜ ਸੰਖਿਆਵਾਂ ਨੇ। ਤਾਂ ਹੁਣ ਅਸੀਂ ਅੱਗੇ 6 ਦੀ ਗੱਲ ਕਰ ਦਿੰਦੇ ਹਾਂ। ਅਸੀਂ ਇੱਥੇ ਲਿਖ ਲੈਂਦੇ ਹਾਂ 6।
6 1 ਨਾਲ ਭਾਗ ਹੁੰਦਾ ਹੈ ਤੇ 2 ਦੇ ਪਹਾੜੇ 'ਚ ਵੀ 6 ਹੁੰਦਾ, ਮਤਲਬ ਕਿ 2 ਨਾਲ ਵੀ 6 ਭਾਗ ਹੁੰਦਾ ਹੈ। ਇਹ 3 ਨਾਲ ਵੀ ਭਾਗ ਹੁੰਦਾ ਹੈ 6, ਤੇ 6 6 ਨਾਲ ਵੀ ਭਾਗ ਹੁੰਦਾ ਹੈ। ਤੇ ਇਹਦਾ ਮਤਲਬ ਕੀ ਹੈ ਕਿ ਇਹ 2 ਤੋਂ ਜ਼ਿਆਦਾ ਪ੍ਰਕਿਰਤਿਕ ਸੰਖਿਆਵਾਂ ਨਾਲ ਭਾਗ ਹੋ ਰਿਹਾ, ਇਸ ਲਈ 6 ਜਿਹੜਾ ਸਾਡਾ ਉਹ ਅਭਾਜ ਸੰਖਿਆ ਨਹੀਂ ਹੈ। ਤਾਂ ਅਸੀਂ ਇੱਥੇ ਕੱਟ ਲਗਾ ਦਿੰਦੇ ਹਾਂ ਕਿਉਂਕਿ ਇਹ 2 ਤੋਂ ਜ਼ਿਆਦਾ ਸੰਖਿਆਵਾਂ ਦੇ ਨਾਲ ਭਾਗ ਹੋ ਰਿਹਾ। ਤਾਂ ਅਸੀਂ ਅੱਗੇ 7 ਦੀ ਗੱਲ ਕਰਦੇ ਹਾਂ। ਤਾਂ ਹੁਣ ਇੱਥੇ ਲਿਖ ਲੈਂਦੇ ਹਾਂ ਅਸੀਂ 7। ਜੋ 7 ਹੈ ਉਹ 1 ਨਾਲ ਭਾਗ ਹੁੰਦਾ ਹੈ ਅਤੇ 2 ਨਾਲ, 3 ਨਾਲ, 4 ਨਾਲ, 5 ਨਾਲ, 6 ਨਾਲ ਇਹ ਭਾਗ ਹੀ ਨਹੀਂ ਹੋ ਸਕਦਾ। ਅੱਗੇ 7 7 ਨਾਲ ਹੀ ਭਾਗ ਹੁੰਦਾ ਹੈ, ਇਸ ਤੋਂ ਇਲਾਵਾ ਹੋਰ 7 ਕਿਸੇ ਨਾਲ ਭਾਗ ਹੀ ਨਹੀਂ ਹੁੰਦਾ। ਇਹਦਾ ਮਤਲਬ ਕਿ ਜੋ 7 ਹੈ ਉਹ 1 ਨਾਲ ਤੇ ਆਪਣੇ ਆਪ ਨਾਲ ਭਾਗ ਹੋ ਰਿਹਾ ਹੈ, ਤਾਂ ਇਹ ਵੀ ਸਾਡੀ ਕੀ ਆ, ਅਭਾਜ ਸੰਖਿਆ ਹੈ। ਮਤਲਬ ਕਿ 7 ਵੀ ਸਾਡਾ ਕੀ ਹੋ ਗਿਆ, ਇਹ ਵੀ ਸਾਡੀ ਅਭਾਜ ਸੰਖਿਆ ਆ ਗਈ ਹੈ। ਆਓ ਅਸੀਂ ਇਹਨਾਂ ਨੂੰ ਹੁਣ ਗੁਣਨਖੰਡਾਂ ਦੇ ਰੂਪ 'ਚ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਜਿਵੇਂ ਹੁਣ 6 ਆ, 6 ਨੂੰ ਮਤਲਬ ਕਿ ਮੈਂ 2 ਗੁਣਾ 3 ਵੀ ਲਿਖ ਸਕਦਾ, ਕਿਉਂਕਿ 2 ਤੀਏ 6 ਹੁੰਦੇ ਨੇ। ਆਪਾਂ ਲਿਖ ਸਕਦੇ ਹਾਂ 2 ਗੁਣਾ 3, ਤੇ 2 ਅਤੇ 3 ਸਾਡੇ ਕੀ ਨੇ, ਇਹ ਪ੍ਰਾਈਮ ਨੰਬਰ ਨੇ, ਮਤਲਬ ਕਿ ਅਭਾਜ ਸੰਖਿਆਵਾਂ ਨੇ। ਅਸੀਂ ਇੰਗਲਿਸ਼ 'ਚ ਇਹਨਾਂ ਨੂੰ ਪ੍ਰਾਈਮ ਨੰਬਰ ਆਖਦੇ ਹਾਂ। ਇਹਦਾ ਮਤਲਬ ਕੀ ਹੈ ਕਿ 6 ਦੇ ਸਾਡੇ ਕੀ ਆ, 2 ਤੋਂ ਜ਼ਿਆਦਾ ਗੁਣਨਖੰਡ ਬਣ ਗਏ ਨੇ, ਇਸ ਲਈ ਇਹ ਸਾਡੀ ਅਭਾਜ ਸੰਖਿਆ ਨਹੀਂ ਹੈ। ਅਸੀਂ ਜਾਣਦੇ ਹਾਂ ਕਿ ਜਿਹੜੀ ਸੰਖਿਆ ਦੇ 2 ਤੋਂ ਜ਼ਿਆਦਾ ਗੁਣਨਖੰਡ ਬਣਨ ਉਸ ਨੂੰ ਅਸੀਂ ਅਭਾਜ ਸੰਖਿਆ ਨਹੀਂ ਆਖਦੇ। ਤਾਂ ਅਸੀਂ ਇਸ ਤਰ੍ਹਾਂ 7 ਦੇ ਵੀ ਕਰਕੇ ਦੇਖਦੇ ਹਾਂ। 7 ਨੂੰ ਅਸੀਂ 1 ਗੁਣਾ 7 ਹੀ ਲਿਖ ਸਕਦੇ ਹਾਂ, ਮਤਲਬ ਕਿ ਇਸ ਦੇ ਸਿਰਫ 2 ਹੀ ਗੁਣਨਖੰਡ ਬਣੇ ਨੇ, ਇਸ ਲਈ ਸਾਡੀ ਕੀ ਹੈ, 7 ਅਭਾਜ ਸੰਖਿਆ ਹੈ। ਤਾਂ ਹੁਣ ਇੱਥੇ 7 ਤੋਂ ਬਾਅਦ ਤੁਸੀਂ ਆਪਣੀ ਵੀਡੀਓ ਨੂੰ ਰੋਕ ਕੇ 8, 9, 10, 11, 12 ਬਾਰੇ ਵੀ ਸੋਚ ਸਕਦੇ ਹੋ ਤੇ ਦੇਖ ਸਕਦੇ ਹੋ ਕਿ ਉਹ ਸਾਡੀਆਂ ਅਭਾਜ ਸੰਖਿਆਵਾਂ ਹਨ ਜਾਂ ਨਹੀਂ। ਆਓ ਹੁਣ ਅਸੀਂ ਇਸ ਤੋਂ ਵੱਡੀ ਸੰਖਿਆ ਦੇਖਦੇ ਹਾਂ ਜੋ 16 ਹੈ, ਕਿ ਉਹ ਸਾਡੀ ਅਭਾਜ ਸੰਖਿਆ ਹੈ ਜਾਂ ਨਹੀਂ। ਹੁਣ ਅਸੀਂ ਇੱਥੇ ਲਿਖ ਲਿਆ 16। ਹੁਣ 16 ਦੇ ਜੇ ਅਸੀਂ ਗੁਣਨਖੰਡ ਬਣਾਈਏ, ਅਸੀਂ ਇਹਨਾਂ ਨੂੰ ਲਿਖ ਸਕਦੇ ਹਾਂ, ਮਤਲਬ 1 ਗੁਣਾ 16, 2 8 16, ਚੌਕਮ ਚੌਕੀ 16, ਮਤਲਬ 4 ਗੁਣਾ 4। ਇਹਦਾ ਮਤਲਬ ਕੀ ਕਿ ਇਹਦੇ 2 ਤੋਂ ਜ਼ਿਆਦਾ ਗੁਣਨਖੰਡ ਬਣ ਗਏ ਨੇ, ਤਾਂ ਇਸ ਲਈ 16 ਸਾਡੀ ਕੀ ਆ, ਅਭਾਜ ਸੰਖਿਆ ਨਹੀਂ ਹੈ। ਅਸੀਂ ਇੱਥੇ ਵੀ ਕਾਟਾ ਲਗਾ ਦਿੰਦੇ ਹਾਂ ਕਿ ਜੋ ਸਾਡੀ 16 ਹੈ ਉਹ ਸਾਡੀ ਅਭਾਜ ਸੰਖਿਆ ਨਹੀਂ ਹੈ। ਹੁਣ ਅਸੀਂ ਅੱਗੇ 17 ਦੀ ਗੱਲ ਕਰਦੇ ਹਾਂ। 17 1 ਦੇ ਨਾਲ ਭਾਗ ਹੁੰਦਾ ਹੈ। ਉਸ ਤੋਂ ਬਾਅਦ 17 2 3 4 5 6 7 8 9 10 11 12 13 14 15 16 ਕਿਸੇ ਨਾਲ ਭਾਗ ਨਹੀਂ ਹੋਣਾ। ਤਾਂ 17 ਫਿਰ ਅੱਗੇ ਉਹ ਕਿਹਦੇ ਨਾਲ ਹੋਊਗਾ ਭਾਗ, 17 ਦੇ ਨਾਲ। ਤਾਂ ਇਸ ਤੋਂ ਇਲਾਵਾ ਹੋਰ 17 ਕਿਸੇ ਨਾਲ ਭਾਗ ਹੀ ਨਹੀਂ ਹੋ ਰਿਹਾ, ਮਤਲਬ ਕਿ 17 ਦੇ ਸਿਰਫ ਸਾਡੇ ਕੋਲ ਦੋ ਹੀ ਗੁਣਨਖੰਡ ਆਏ ਨੇ, ਇੱਕ 1, ਇੱਕ 17। ਜਾਂ ਅਸੀਂ ਇਹ ਕਹਿ ਸਕਦੇ ਹਾਂ ਕਿ 17 ਕੇਵਲ 1 ਨਾਲ ਹੀ ਭਾਗ ਹੋ ਰਿਹਾ ਤੇ ਉਹ ਆਪਣੇ ਆਪ ਨਾਲ ਹੀ ਭਾਗ ਹੋ ਰਿਹਾ, ਇਸ ਲਈ 17 ਸਾਡਾ ਕੀ ਆ, ਇਹ ਸਾਡਾ ਪ੍ਰਾਈਮ ਨੰਬਰ ਆ, ਮਤਲਬ ਕਿ ਅਸੀਂ ਜਿਹਨੂੰ ਅਭਾਜ ਸੰਖਿਆ ਆਖਦੇ ਹਾਂ। ਹੁਣ ਅਸੀਂ 17 ਤੋਂ ਬਾਅਦ ਕੋਈ ਹੋਰ ਵੱਡੀ ਸੰਖਿਆ ਲੈ ਕੇ ਦੇਖ ਲੈਂਦੇ ਹਾਂ। ਮੰਨ ਲਓ ਅਸੀਂ ਲੈ ਲਿਆ 51, 51 ਲੈ ਲਈ, ਤਾਂ ਜੇ ਅਸੀਂ ਇਹਦੇ ਗੁਣਨਖੰਡ ਬਣੀਏ, ਇਹਦੇ ਬਣਨਗੇ 1 ਗੁਣਾ 51, ਜਾਂ ਕਹਿ ਲਓ ਵੀ 17 ਤੀਆ 51, ਮਤਲਬ 3 ਗੁਣਾ 17 ਵੀ ਲਿਖ ਸਕਦੇ ਹਾਂ ਅਸੀਂ ਇਹਨੂੰ। ਮਤਲਬ ਕੀ ਕਿ 51 ਦੇ ਸਾਡੇ ਕੋਲ 2 ਤੋਂ ਜ਼ਿਆਦਾ ਗੁਣਨਖੰਡ ਬਣ ਗਏ ਨੇ, ਇਸ ਲਈ 51 ਸਾਡਾ ਹੀ ਅਭਾਜ ਸੰਖਿਆ ਨਹੀਂ ਆ। ਅਸੀਂ ਇਹਦੇ ਉੱਤੇ ਵੀ ਕੀ ਆ, ਕਾਟਾ ਲਗਾ ਦਿੰਦੇ ਹਾਂ ਵੀ 51 ਵੀ ਸਾਡਾ ਕੀ ਆ, ਪ੍ਰਾਈਮ ਨੰਬਰ ਨਹੀਂ ਹੈ। ਤੇ ਇੱਥੋਂ ਸਾਨੂੰ ਇਹ ਪਤਾ ਲੱਗੇ ਕਿ ਜਿਹੜੀ ਸੰਖਿਆ ਕੇਵਲ ਇੱਕ ਨਾਲ ਅਤੇ ਆਪਣੇ ਆਪ ਨਾਲ ਭਾਗ ਹੋਵੇ, ਇਸ ਤੋਂ ਇਲਾਵਾ ਹੋਰ ਕਿਸੇ ਸੰਖਿਆ ਦੇ ਨਾਲ ਉਹ ਭਾਗ ਨਾ ਹੋਵੇ, ਉਹਨੂੰ ਅਸੀਂ ਕੀ ਆਖਦੇ ਹਾਂ? ਉਹਨੂੰ ਅਸੀਂ ਅਭਾਜ ਸੰਖਿਆ ਆਖਦੇ। ਜਿਵੇਂ ਸਾਡੇ ਕੋਲ ਇੱਥੇ 2 ਪ੍ਰਾਪਤ ਹੋਇਆ ਸੀ, ਇਹ ਵੀ ਅਭਾਜ ਸੰਖਿਆ, 3 ਪ੍ਰਾਪਤ ਹੋਇਆ, ਇਹ ਵੀ ਅਭਾਜ ਸੰਖਿਆ, ਉਸ ਤੋਂ ਬਾਅਦ 5 ਪ੍ਰਾਪਤ ਹੋਇਆ ਸੀ, ਫਿਰ 7 ਪ੍ਰਾਪਤ ਹੋਇਆ ਸੀ, ਫਿਰ 17 ਪ੍ਰਾਪਤ ਹੋਇਆ ਸੀਗਾ। ਤਾਂ ਇਹਨੂੰ ਕੀ ਅਸੀਂ ਆਖ ਸਕਦੇ ਹਾਂ ਕਿ ਇਹ ਸਾਡੀਆਂ ਕੀ ਨੇ, ਸਾਰੀਆਂ ਅਭਾਜ ਸੰਖਿਆਵਾਂ ਨੇ। ਜੇ ਅਸੀਂ ਗੁਣਨਖੰਡਾਂ ਦੇ ਰੂਪ 'ਚ ਦੇਖੀਏ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜੀ ਸੰਖਿਆ ਦੇ 2 ਤੋਂ ਜ਼ਿਆਦਾ ਗੁਣਨਖੰਡ ਬਣਦੇ ਨੇ, ਉਹ ਸਾਡੀ ਅਭਾਜ ਸੰਖਿਆ ਨਹੀਂ ਹੈ। ਮਤਲਬ ਕਿ ਅਭਾਜ ਸੰਖਿਆ ਦੇ ਸਿਰਫ 2 ਹੀ ਗੁਣਨਖੰਡ ਹੁੰਦੇ ਨੇ, ਇੱਕ ਅਤੇ ਉਹ ਸੰਖਿਆ ਖੁਦ ਆਪ।